ਮੇਲਾ ਘਨੌਰ ਖੁਰਦ।
ਰੁਕ ਜਾ, ਪੈਸੇ ਲੈਣੇ ਆ।
ਡਾਕਟਰ ਸਾਹਿਬ, ਕੀ ਹਾਲ ਆ?
ਵਧੀਆ, ਵਧੀਆ ਸਰ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ। ਆ ਜਾਓ ਉਧਰ, ਖਾਈਏ ਪੀਏ ਕੁਝ ਹੋਰ। ਖਾਣ ਪੀਣ ਵਾਲੀ ਸਾਈਡ ਗੋਲਗੱਪਾ, ਜੂਸ ਕਾਰਨਰ ਹੈ। ਗੋਲਗੱਪੇ ਖਾਓਗੇ ਬੱਚੋ? ਜੀ, ਜਲੇਬੀ ਪਾ ਦੇ ਮਿੱਤਰਾ, ਅੱਧਾ ਕੁ ਕਿਲੋ ਗਰਮ ਗਰਮ। ਇਹ ਕਿੰਦੇ ਘਨੌਰ ਨਹੀਂ ਖੜਿਆ ਹੈ। ਹੈਂ, ਬਰਫੀ।
ਕੱਢਿਓ ਅੱਧਾ ਕਿਲੋ ਪਕੌੜੇ ਗਰਮ ਗਰਮ। ਵਧੀਆ ਵਧੀਆ ਵਧੀਆ। ਕੱਢਿਓ ਅੱਧਾ ਕਿਲੋ ਪਕੌੜੇ। ਬਸ ਬਸ। ਕਿਲੋ, ਅੱਧਾ ਕਿਲੋ ਜਲੇਬੀ ਦੇ ਦਿਓ। ਹਾਂ, ਇੱਕ ਆਹ ਡੱਬੇ 'ਚ ਪਾ ਦੇ ਆਹ ਬਰਫੀ। ਐ ਪ੍ਰਭ ਸਿਮਰਨ, ਮੇਲਾ ਘਨੌਰ ਦਾ। ਚੱਲ ਕਿਲੋ ਕਿਲੋ ਹੀ ਪਾ ਦੇ ਫਿਰ। ਹੈਂ, ਹਾਂ, ਸਵਾਦ ਲੱਗਦੀਆਂ ਨੇ। ਪਕੌੜੇ ਵੀ ਕਿਲੋ ਲੈਣੇ ਆ? ਪਕੌੜੇ ਵੀ ਕਿਲੋ ਕੱਢ ਦੀ ਵੀਰੇ, ਕਿਲੋ ਕੱਢ ਦੋ, ਕਿਲੋ ਕੱਢ ਦੋ। ਸਾਡਾ ਵਿਰਾਸਤੀ ਮੇਲਾ।